ਕਿ ਕੱਲ ਵੀ ਪਿਛਲੇ ਦਿਨਾਂ ਦੀਆਂ ਮੀਟਿੰਗਾਂ ਸਾਰੇ ਹਲਕੇ 'ਚ ਛੋਟੀਆਂ-ਛੋਟੀਆਂ ਕਰ ਰਹੇ ਆ ਕਿ ਸਾਡੇ ਕੋਲ ਸਹੀ ਇਨਫੋਰਮੇਸ਼ਨ ਕਿੰਨਾ ਪਿੰਡਾਂ ਦੇ ਵਿੱਚ ਫਸਲ ਤਬਾਹ ਹੋਈ ਆ ਕਿੰਨਾਂ ਦੇ ਪਿੰਡਾਂ ਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ ਕਿੱਥੇ-ਕਿੱਥੇ ਕੋਈ ਮਾਲ ਡੰਗਰ ਦਾ ਨੁਕਸਾਨ ਹੋਇਆ ਇਹ ਸਾਰੀਆਂ ਚੀਜ਼ਾਂ ਦਾ ਹੀ ਅਸੀਂ ਜਾਣਕਾਰੀ ਲੈਣ ਵਾਸਤੇ ਆਪਣੇ ਸੱਜਣਾ ਮਿੱਤਰਾਂ ਸਾਰਿਆਂ ਨੂੰ ਤਕਰੀਫ ਦਿੱਤੀ ਆ ਵੀ ਆਪਣੇ ਘਰਾਂ ਦਾ 2-4 ਦਿਨ 10 ਦਿਨ ਕੰਮ ਬੰਦ ਕਰੋ ਤੇ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣੋ ਤੇ ਸਹੀ ਪੋਜੀਸ਼ਨ ਸਾਡੇ ਤੱਕ ਆਏ ਤਾਂ ਕਿ ਅਸੀਂ ਜਿਹੜੇ ਕੋਈ ਬੰਦੇ ਸੇਵਾ ਕਰਨ ਵਾਲੇ ਆ ਜਾਂ ਸੇਵਾ ਕਰਨਾ ਚਾਹੁੰਦੇ ਆ ਤੇ ਜਿਹੜੇ ਰਹਿ ਗਏ ਕਿਉਂਕਿ ਬਹੁਤ ਸਾਰੇ ਪਲੇਅਰ ਇਸ ਕੰਮ ਦੇ ਵਿੱਚ ਬੜੀਆਂ ਬੜੀਆਂ ਵੱਡੀਆਂ ਪਾਰਟੀਆਂ ਵਿੱਚ ਆਈਆਂ ਸਾਡੀ ਤੇ ਨਵੀਂ ਪਾਰਟੀ ਆ ਸਧਾਰਨ ਸਾਡੇ ਸੱਜਣ ਮਿੱਤਰ ਨੇ ਅਸੀਂ ਤੇ ਕਿਸੇ ਸੱਜਣ ਮਿੱਤਰ ਨੂੰ ਰਿਕਵੈਸਟ ਕਰਨੀ ਆ ਵੀ ਭਾਈ ਸਾਡੀ ਮਦਦ ਕਰ ਤੋ ਉਹ ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਜੇ ਜਦੋਂ ਰਾਖੜਾ ਬਣਦਾ ਫਸਲ ਮੜੀ ਚੰਗੀ ਜਿਹੜੀ ਪੈਲੀਆਂ ਚੋਂ ਪਰਾਲੀ ਤਾਂ ਕੱਢਣੀ ਪਣੀ ਆ ਜੇ ਫਸਲ ਵਿਝਣੀ ਆ ਤੇ ਜਦੋਂ ਸੁੱਕਦੇ ਆ ਖੇਤ ਤੇ ਜਿਹਦੇ ਕੋਲ ਟਰੈਕਟਰ ਨਹੀਂਗਾ ਰੇਤ ਕੱਢਣ ਵਾਸਤੇ ਉਹਨੂੰ ਟਰੈਕਟਰ ਵੀ ਅਸੀਂ 2-4 ਟਰੈਕਟਰ ਇੱਥੇ ਖਿਲਾਰ ਦੇਵਾਂਗੇ ਉਹਨਾਂ 'ਚ ਤੇਲ ਵੀ ਪਾਵਾਂਗੇ ਲੋਰਵੰਦਰ ਨੂੰ ਬੇਨਤੀ ਕਰਾਂਗੇ ਵੀ ਪਾਈ ਆਪਣਾ ਕੰਮ ਕਰਕੇ ਟਰੈਕਟਰ ਇੱਥੇ ਕਿਸੇ ਹੋਰ ਵਾਸਤੇ ਛੱਡ ਦਿਓ ਜਿੱਥੇ ਕਿਸ ਨੂੰ ਤੇਲ ਚਾਹੀਦਾ ਹੋਊਗਾ ਉਹਦੇ ਕੋਲ ਸਾਧਨ ਆਪਣੇ ਹੈਗੇ ਆ ਲੋੜਵੰਦਾ ਉਹਨੂੰ ਤੇਲ ਵੀ ਦਿਆਂਗੇ ਆਪਣੀਆਂ ਪੈਰੀਆਂ ਸਾਫ਼ ਕਰਕੇ ਆਪਣੀ ਫਸਲ ਬੀਜਣ ਵਾਸਤੇ ਜਿੱਥੇ ਕਿਤੇ ਮਾਲ ਡੰਗਰ ਦਾ ਨੁਕਸਾਨ ਹੋਇਆ ਉਹ ਵੀ ਜਿਹੜੇ ਕਈ ਮਾਤਰਵੰਦ ਦੇ ਮਾਰੇ ਆ ਵਿਚਾਰੇ ਉਹਨਾਂ ਦੇ ਵੀ ਜ਼ਰੂਰ ਜਿੰਨੀ ਵੀ ਅਸੀਂ ਕਰ ਸਕਦੇ ਮਦਦ ਵੱਧ ਵੱਧ ਕੋਸ਼ਿਸ਼ ਕਰਾਂਗੇ ਜਿਨ੍ਹਾਂ ਘਰਾਂ ਦੇ ਵਿੱਚ ਤਰੇੜਾਂ ਆਈਆਂ ਨੇ ਜਿਨ੍ਹਾਂ ਘਰਾਂ ਦੇ ਵਿੱਚ ਟੀਨ ਪਾ ਕੇ ਸਰਸਕ ਦਾ ਟੀਨ ਦਿਆਂਗੇ ਜੇ ਇਹ ਕਹਿਣਗੇ ਵੀ ਸਾਨੂੰ ਸਰੀਆ ਚਾਹੀਦਾ سیمنٹ ਚਾਹੀਦਾ ਉਹ ਵੀ ਰਿਪੇਅਰ ਵਾਸਤੇ ਜਿਹੜੇ ਘਰ ਜਿਹੜੇ ਉਹ ਵੀ ਰਿਪੇਅਰ ਕਰਾਉਣਗੇ ਉਹਦੇ ਵਾਸਤੇ ਸਾਰੇ ਜਿੰਨੇ ਸੱਜਣ ਮਿੱਤਰ ਆ ਤੁਸੀਂ ਅੱਜ ਆਏ ਹੋ ਤੁਹਾਡਾ ਧੰਨਵਾਦ ਵੀ ਕਰਦਾ ਤੁਸੀਂ ਆਪਣਾ ਕੰਮ ਛੱਡ ਕੇ ਆਏ ਹੋ ਤੇ ਨਾਲੇ ਵੀ ਬੇਨਤੀ ਆ ਵੀ ਆਪਾਂ ਖੜਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਵੀ ਬੜਾ ਹੋਇਆ ਤੇ ਜੇ ਤੁਹਾਡੇ ਘਰ-ਬਾਰ ਬਚੇ ਆ ਤਾਂ ਤੁਸੀਂ ਹੁਣ ਜਿਹੜੇ 5-7 ਦਿਨ ਇਸ ਕੰਮ ਦੀ ਜਰੂਰ ਲਾਓ ਤਾਂ ਕਿ ਲੋੜਵੰਦ ਬੰਦੇ ਦੀ ਮਦਦ ਹੋਊਗੀ ਤਾਂ ਤੁਹਾਨੂੰ ਵੀ ਯਾਦ ਰੱਖੂਗਾ ਵੀ ਔਖੇ ਵੇਲੇ ਫਰਾਂ ਨੇ ਮੇਰੀ ਮਦਦ ਕੀਤੀ ਸੀ ਆ ਸਾਡਾ ਬੱਚਾ ਬੈਠਾ ਹਸਦਾ ਪ੍ਰੀਤਮ ਸਿੰਘ ਦਾ ਇਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਸੱਪ ਲੜ ਗਿਆ ਸੀ ਤੇ ਕੋਈ ਹੋਰ ਸਾਧਨ ਨਹੀਂ ਸੀਗਾ ਜਾਣ ਦਾ ਵੀ ਪਾਣੀ ਇਹਨਾਂ ਨਾਲ ਇਹਨਾਂ ਦਾ ਆਪਣਾ ਟਰੈਕਟਰ ਵੀ ਨਹੀਂ ਸੀ ਨਿਕਲ ਸਕਦਾ ਤੇ ਉਸ ਵੇਲੇ ਬੀਐਸਐਫ ਵਾਲਿਆਂ ਨੇ ਕੋਈ ਇੱਥੇ ਬੱਚੀ ਆ ਕੋਈ ਚੰਗੀ ਕਮਾਂਡੈਂਡ ਆ ਕੇ ਪਤਾ ਡਿਪਟੀ ਕਮਾਂਡੈਂਡ ਉਹ ਬਿੜੀ ਲੈ ਕੇ ਉੱਥੇ ਪਹੁੰਚੀ ਤੇ ਇਹਨਾਂ ਦਾ ਇਲਾਜ ਕਰਾਇਆ ਇਹ ਬਚ ਕੇ ਅਸੀਂ ਬੀਐਸਐਫ ਵਾਲਿਆਂ ਦਾ ਵੀ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਉਸ ਵੇਲੇ ਚੰਗੇ ਕੰਮ ਕੀਤੇ ਜਿਨ੍ਹਾਂ ਨੇ ਚੰਗਾ ਕੰਮ ਕੀਤਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਬਾਕੀ ਬਾਹਰੋਂ ਬਹੁਤ ਜਨਤਾ ਸਾਜੋ ਸਮਾਨ ਲੈ ਕੇ ਆਈ ਆ ਪਰ ਸਾਜੋ ਸਮਾਨ ਖਾਣ ਪੀਣ ਦੇ ਦੀ ਤਾਂ ਕੋਈ ਕਮੀ ਨਹੀਂ ਰਹਿ ਗਈ ਮਾਲ ਡੰਗਰ ਵਾਸਤੇ ਵਾਲ ਡੰਗਰ ਦੇ ਪੱਠੇ ਦਿੱਥੇ ਵਾਸਤੇ ਘਰਾਂ ਦੀ ਰਿਪੇਅਰ ਵਾਸਤੇ ਤੇਲ ਵਾਸਤੇ ਇਹ ਲੋੜ ਹੁਣ ਸ਼ੁਰੂ ਹੋਣੀ ਆ ਉਹਦੇ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਭਰਾ ਆਪਣਾ ਕੰਮ ਆਪਣਾ ਨੁਕਸਾਨ ਕਰਕੇ ਜ ਆਪਣਾ ਟਾਈਮ ਕੱਢ ਕੇ ਜ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ ਹੋ ਜੇ ਤੁਸੀਂ ਘਰ ਚ ਬੈਠੇ ਰਹੋ ਤਾਂ ਫਿਰ ਲੋਕਾਂ ਦੀ ਸੇਵਾ ਨਹੀਂ ਹੁੰਦੀ ਮੈਨੂੰ ਜਿੱਥੇ ਕਹੋਗੇ ਮੈਂ ਦਿਨ ਰਾਤ ਤੁਹਾਡੇ ਨਾਲ ਜਿੱਥੇ ਕਹੋਗੇ ਆਣ ਕੇ ਮੈਜਾ ਕਰਾਂਗਾ ਤੁਹਾਡੇ ਮਗਰ ਮਗਰ ਤੁਰਿਆ ਫਿਰਾਂਗਾ ਪਰ ਇਹ ਮੈਨੂੰ ਹਫਤੇ ਦੇ ਵਿੱਚ ਵਿੱਚ ਇਹ ਰਿਪੋਰਟ ਜਿਹੜੀ ਆ ਉਹ ਸਾਨੂੰ ਪਹੁੰਚਾਓ ਤਾਂ ਕਿ ਅਸੀਂ ਜਿਹਨਾਂ ਬੰਦਿਆਂ ਨੇ ਮਦਦ ਕਰਨ ਉਹਨਾਂ ਦੱਸ ਸਕੀਏ ਵੀ ਸਾਨੂੰ ਐਨੇ ਕ ਸਮਾਨ ਦੀ ਲੋੜਾ ਸਮਾਨ ਲੈ ਕੇ ਦੇਵਾਂਗੇ ਅਸੀਂ ਕਿ ਅਸੀਂ ਕਿਸੇ ਬੰਦੇ ਨੂੰ ਕੈਸ਼ ਨਹੀਂ ਚਾਹੀਦਾ ਸਰ 8 ਦੇ ਕੀ ਬਜਟ ਪ੍ਰੋਵੀਜ਼ਨ ਜਿੱਦਾਂ ਵਿਰੋਧੀ ਪਾਰਟੀਆਂ ਉਲਾਈ ਜਾਂਦਾ ਕਿ ਕਾਲੀ ਦਲ ਸ਼੍ਰੋਮਣੀ ਕਮੇਟੀ ਦੇ ਪੈਸੇ ਨੇ ਵਰਤਾਂ ਚਲੇ ਆ ਰਿਹਾ। ਕੋਈ ਸ਼੍ਰੋਮਣੀ ਕਮੇਟੀ ਤਾਂ ਹੈ ਹੀ ਆ ਜੀ ਇੱਕ ਸ਼੍ਰੋਮਣੀ ਕਮੇਟੀ ਨੂੰ ਤਾਂ ਕਲ ਦਲ ਨੂੰ ਤੁਸੀਂ ਦੋ ਨਹੀਂ ਕਰ ਸਕਦੇ। ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਕਲ ਦਲ ਦੇ ਪ੍ਰਧਾਨ ਦੇ ਜੇਬ ਚੋਂ ਨਿਕਲਦਾ ਲਫਾਫਾਜੋਂ ਨਿਕਲਦਾ। ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਤਰਾ ਉਹਨੂੰ ਨਾ ਕਰ ਸਕਦਾ ਵਾ ਮੈਂ ਆਪਾਂ ਜੋ ਵਰਤੀ ਕਰੀਏ। ਕਿਉਂਕਿ ਅਸੀਂ ਆਪ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਿਹਾ ਮੈਂ ਕੋਈ ਬਹੁਤਾ ਤਾਂ ਗਾ ਨਹੀਂ ਕਹਿਣਾ ਚਾਹੁੰਦਾ। ਸ਼੍ਰੋਮਣੀ ਕਮੇਟੀ ਦਾ ਅਕਾਲੀ ਦਾ ਲੇਖੀ ਆ। ਉਹ ਕਾਲ ਦਲ ਨੇ ਆਪਣੇ ਅਕਾਲੀ ਦਲ ਨੇ ਜੋ ਕਹਿਣਾ ਹੈ ਸ਼੍ਰੋਮਣੀ ਕਮੇਟੀ ਨੇ ਕਰਨਾ ਸ਼੍ਰੋਮਣੀ ਕਮੇਟੀ ਦਾ ਪੈਸਾ ਜਿਹੜਾ ਵਰਤਿਆ ਅਕਾਲੀ ਦਲ ਦੇ ਪ੍ਰਧਾਨ ਰਾਹੀਂ ਜੋ ਹੈਗਾ ਪਾਇਓ ਇੱਕ ਧੜੇ ਦਾ ਪ੍ਰਧਾਨ ਉਹਦੇ ਨਾਲ ਹੀ ਵਰਤਿਆ ਜਾਣਾ ਬਾਕੀ ਸਾਰੇ ਸਬੂਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਨੇ ਜਿਹੜੇ ਵਿੱਚ ਐਗਜ਼ੈਕਟਿਵ ਦੇ ਮੈਂਬਰ ਉਹਨਾਂ ਸਾਰੇ ਦੱਸਿਆ ਗ੍ਰੇਜ ਕਰਨਾ ਚਾਹੀਦਾ ਗੁਰੂ ਘਰ ਦਾ ਪੈਸਾ ਜਿਹੜਾ ਉਹ ਕਿਸੇ ਐਜੂਕੇਸ਼ਨ ਤੇ ਲਾਓ ਜਿਹੜਾ ਕੰਮਾਂ ਤੇ ਲੱਗਣ ਵਾਲਾ ਜਿਹੜੇ ਲੋੜਵੰਦ ਬੰਦੇ ਆ ਉਹ ਸ਼੍ਰੋਮਣੀ ਕਮੇਟੀ ਆਪ ਲਾਏ ਤਾਂ ਉਹ ਪੋਲ ਟੈਕਸ ਦੇ ਵਾਸਤੇ ਗੁਰੂ ਘਰ ਦਾ ਪੈਸਾ ਨਹੀਂ ਵਰਤਿਆ ਜਾਣਾ ਚਾਹੀਦਾ ਇਹ ਅਸੀਂ ਸ਼ੁਰੂ ਤੋਂ ਕਿਉਂਕਿ ਸਾਨੂੰ ਤਾਂ ਵੱਡਿਆਂ ਦੀ ਸਿੱਖਿਆ ਇਹ ਸੀ ਵੀ ਗੁਰੂ ਘਰ ਤੇ ਪ੍ਰਸ਼ਾਦਾ ਸੰਗਠਨ ਤੋਂ ਪਹਿਲਾਂ ਵੀ ਉੱਥੇ ਪਹਿਲਾਂ ਮੱਥਾ ਟੇਕੋ ਤੇ ਫਿਰ ਪ੍ਰਸ਼ਾਦਾ ਛਕੋ ਕਿਉਂਕਿ ਉਹ ਚੜਾਵੇ ਦੇ ਨਾਲ ਲੰਗਰ ਚੱਲਦਾ ਸੰਗਤ ਦੇ ਚੜਾਵੇ ਨਾਲ ਹੀ ਸਾਰੇ ਕੰਮ ਹੁੰਦੇ ਆ ਸਾਰੇ ਇੰਸਟੀਚਿਊਸ਼ਨ ਚੱਲਦੇ ਆ ਸਾਨੂੰ ਤਰਖਾਵਾ ਮਿਲਦੀਆਂ ਨੇ ਤੇ ਉਹ ਬੜਾ ਦਸਾਂ ਨੋਹਾਂ ਦਿੱਕਤ ਦਾ ਸਾਜੋ ਸਮਾਨ ਹੁੰਦਾ ਉਹ ਲੋਟਵਾ ਲਟਾਉਣਾ ਨਹੀਂ ਚਾਹੀਦਾ ਉਹਦਾ ਸਗੋਂ ਪੈਦੇ ਦੀ ਬਜਾਏ ਨੁਕਸਾਨ ਹੁੰਦਾ ਜੇ ਗੁਰੂ ਘਰ ਦਾ ਪੈਸਾ ਕੋਈ ਆਪਣੇ ਪਰਸਨ ਵਾਸਤੇ ਵਰਤੇ। ਮੋਰਸਰ ਜੀ ਤੇ ਕਾਲੀਦਾ ਤੇ ప్రతి ਦਿਨ ਪ੍ਰਪਗੈਂਡਾ ਕਰਦੇ। ਜੀ ਮੋਰਸਰ ਜੀ ਤੇ ਕਾਲੀਦਾ ਤੇ ਮੁਰਦਿਆਂ ਲੋਕ ਪ੍ਰਪਗੈਂਡਾ ਕਿੰਨੀ ਜ਼ਰੂਰਤ ਆਤਰਾ ਉਹ ਕੋ ਕਰ ਜਦੋਂ ਕੋ ਪ੍ਰਪਗੈਂਡਾ ਕਰਨਾ ਉਹਨਾਂ ਕੋ ਸਾਧਨ ਨੇ ਉਹਨਾਂ ਕੋ ਟੀਵੀ ਚੈਨਲ ਨੇ ਉਹਨਾਂ ਕੋ ਪੈਸੇ ਨੇ ਪੁਰਾਣੇ ਬੰਦੇ ਜਿਨ੍ਹਾਂ ਨੇ 20 23 30 ਸਾਲ ਉਹਨਾਂ ਦੇ ਨਾਲ ਵਜੀਰੀਆਂ ਹੰਡੀਆਂ ਨੇ ਸਾਰੇ ਉਹ ਨੇ ਨਵੀਂ ਪਾਰਟੀ ਦੇ ਵਿੱਚ ਸਾਰੇ ਮਾਤੜ ਲੋਕ ਨੇ ਤਾਂ ਇੱਕ ਜਦੋਂ ਕੋਈ ਨਵਾਂ ਬੰਦਾ ਤੁਰਦਾ ਹੁੰਦਾ ਤਾਂ ਉਹਦੇ ਉਲਟ ਬਹੁਤ ਕੁਝ ਕਹਿਣ ਨੂੰ ਉਹਨਾਂ ਕੋਲ ਹੁੰਦਾ ਪਰ ਸਾਨੂੰ ਪਤਾ ਵੀ ਲੋਕਾਂ ਦੇ ਵਿੱਚ ਕਿੰਨੀ ਸਾਡੀ ਐਕਸੈਪਟੇਬਿਲਟੀ ਆ ਲੋਕਾਂ 'ਚ ਕਿੰਨਾ ਸਾਨੂੰ ਰਿਸਪੌਂਸ ਮਿਲ ਰਿਹਾ ਲੋਕ ਹਰ ਬੰਦੇ ਬਾਰੇ ਜਾਣਦੇ ਆ ਇਹ ਪਹਿਲਾ ਮੌਕਾ ਆ ਵੀ ਕਾਲੀ ਦਲ ਦਾ ਪ੍ਰਧਾਨ ਜਿਹੜਾ ਅੱਗਿਆਨੇ ਹਰਪ੍ਰੀਤ ਸਿੰਘ ਹੋਰੀ ਜਿਹੜਾ ਜਥੇਦਾਰ ਜੀ ਰਹੇ ਨੇ ਉਹਨਾਂ ਨੇ ਕਹਿਤਾ ਵੀ ਨਾ ਤਾਂ ਮੈਂ ਪੰਚਾਇਤ ਇਲੈਕਸ਼ਨ ਲੜਨੀ ਆ ਤੇ ਨਾ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਲੜਨੀ ਆ ਇਹ ਮੈਂ ਕਹੇ ਇਤਿਹਾਸ ਦੇ ਵਿੱਚ ਪਹਿਲਾ ਪ੍ਰਧਾਨ ਆਇਆ ਜਿੰਨੇ ਕਹਿੰਦਾ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ ਜਿਹੜਾ ਇਸ ਤਰ੍ਹਾਂ ਦਾ ਬੰਦਾ ਤਿਆਗੀ ਹੁੰਦਾ ਵਾ ਉਹਨੂੰ ਲੋਕ ਪਸੰਦ ਵੀ ਕਰਦੇ ਆ ਤੇ ਉਹੀ ਭਲਾ ਕਰ ਸਕਦਾ ਕੌਮ ਦਾ ਤੇ ਪੰਜਾਬ ਦਾ